ਰਿਕਸ਼ਾ ਜੀ ਇਹ ਸਾਡੇ ਨਾਲ 30 40 ਸਾਲ ਤੋਂ ਚਲਾ ਰਿਹਾ ਜੀ।
ਇਹਨਾਂ ਦੀ ਆਪਣੀ ਸੀ?
ਅੱਗੇ ਜਾ ਕੇ ਉੱਥੇ ਜਿਹੜੀਆਂ ਮੜੀਆਂ ਨੇ, ਉਹਦੇ ਲਾਗੇ ਜਿਹੜਾ ਉਹਨੂੰ ਧੱਕਾ ਮਾਰ ਗਿਆ, ਉਹਦਾ ਜੀ ਜਿਹੜਾ ਰਿਕਸ਼ਾ ਲੈ ਗਏ ਸੀ।
ਹਾਂਜੀ, ਆਪਣੀ ਲਿੱਤੀ ਤੀ ਜੀ ਇਹਨਾਂ ਨੇ ਕਿਸ਼ਤਾਂ ਤੇ।
उसके बाद जो है पैसा ही जेब में के जो है निकाल लिया और उसके बाद में पहुँच के दोनों आया बंदा और रिक्शा लेके चला गया।
ਪਰਿਵਾਰਕ ਮੈਂਬਰ ਜੀ ਇਹ ਦੋ ਤਿੰਨ ਤਿੰਨ ਦੋ ਪੋਤੀਆਂ ਨੇ, ਇੱਕ ਮੁੰਡਾ ਜੀ।
एक बंदा दोनों पैर पकड़ के लिया, एक बंदा गर्दन पकड़ लिया, अंदर ले गया सती का अंदर में।
ਇੱਥੇ ਇਹੀ ਕਹਿੰਦੇ ਜੀ ਇਹਨੂੰ ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲਣੀ ਚਾਹੀਦੀ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀ।
हमारे साथ रिक्शा जो है खो गया जी। दो बंदा आया, काजी स्टेशन जाना है, बैठ गया। उसके बाद में चल दिए हम। वहाँ जाके कहा जी रिक्शा रोको।
ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜਕੱਲ ਜਿੱਥੇ ਚੋਰੀ ਦੀਆਂ ਵਾਰਦਾਤਾਂ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਹਨ, ਉੱਥੇ ਹੀ ਇੱਕ ਮਾਮਲਾ ਸਮਰਾਲਾ ਤੋਂ ਵੀ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਰਿਕਸ਼ਾ ਚਾਲਕ ਤੇ ਦੋ ਅਣਪਛਾਤੇ ਵਿਅਕਤੀਆਂ ਨੇ ਹਮਲਾ ਕੀਤਾ ਅਤੇ ਉਸ ਦੇ ਰਿਕਸ਼ੇ ਨੂੰ ਚੋਰੀ ਕਰਕੇ ਲੈ ਗਏ। ਰਿਕਸ਼ੇ ਵਾਲੇ ਨੇ ਦੱਸਿਆ ਕਿ ਉਸਨੇ 6 ਮਹੀਨੇ ਪਹਿਲਾਂ ਹੀ ਨਵਾਂ ਰਿਕਸ਼ਾ ਲਿੱਤਾ ਸੀ ਅਤੇ ਹਜੇ ਤੱਕ ਉਸ ਦੀਆਂ ਕਿਸ਼ਤਾਂ ਵੀ ਨਹੀਂ ਲਾਈਆਂ ਸਨ। ਰਿਕਸ਼ੇ ਵਿੱਚ ਸਵਾਰ ਹੋਏ ਦੋ ਅਣਪਛਾਤੇ ਵਿਅਕਤੀਆਂ ਨੇ ਦਾਣਾ ਮੰਡੀ ਕੋਲ ਉਸ ਰਿਕਸ਼ੇ ਵਾਲੇ ਨਾਲ ਮਾਰਪੀਟ ਕੀਤੀ ਅਤੇ ਉਸ ਦਾ ਰਿਕਸ਼ਾ ਲੈ ਕੇ ਭੱਜ ਗਏ। ਤੇ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ।
क्या नाम है आपका?
शिवनारायण भगत।
सुना है, क्या हुआ आपके साथ?
हमारे साथ रिक्शा जो है खो गया जी।
कौन सा रिक्शा था?
ऑटो रिक्शा जी, बैटरी वाला।
कहाँ पे खोया हो?
ये दाना मंडी से आगे जाके जी।
क्या घटना क्या हुई थी? कौन आया था आपके पास?
स्टेशन रोड में। दो बंदा आया, काजी स्टेशन जाना है, बैठ गया। उसके बाद में चल दिए हम। वहाँ जाके कहा जी रिक्शा रोको, रोके रिक्शा। एक बंदा दोनों पैर पकड़ के लिया, एक बंदा गर्दन पकड़ लिया, अंदर ले गया सती का अंदर में। अब भजा के जो है फेंक दिया जी। उसके बाद जो है पैसा ही जेब में के जो है निकाल लिया और उसके बाद में पहुँच के दोनों आया बंदा और रिक्शा लेके चला गया।
दो बंदे थे?
हाँ, दो बंदे थे।
वो उन्होंने मुंह को ढका हुआ था?
नहीं जी, खुला था मुंह।
पहले कभी देखे यहाँ पे कभी?
नहीं जी, पहले देखे हुए नहीं थे जी।
कितनी की उम्र की होगी वो दोनों?
वो दोनों 25 एक 20 का था।
क्या कोई नशा किया हुआ था उनका?
अब नशा हमको कैसे पता लगेगा?
ਔਰ ਫਿਰ ਕੀ ਨਾਂ ਜੀ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਜੀ, ਕੀ ਘਟਨਾ ਹੋਈ ਹੈ ਜੀ?
ਇਹ ਜੀ ਰਿਕਸ਼ਾ ਖੋਹੀ ਗਈ ਜੀ।
ਕੀ ਤੋਂ?
ਸਿਮਰਨ ਤੋਂ।
ਕਦੋਂ ਖੋਹੀ ਗਈ ਹੈ?
ਇਹ 7:15 ਵਜੇ ਦਾ ਟਾਈਮ ਸੀਗਾ ਜੀ।
ਕੱਲ੍ਹ ਦੀ ਗੱਲ ਹੈ?
ਕੱਲ੍ਹ ਦੀ ਗੱਲ ਹੈ ਜੀ।
ਸ਼ਾਮ ਦੀ?
ਸ਼ਾਮ ਦੀ ਜੀ।
ਤੇ ਫਿਰ ਤੁਸੀਂ ਇਹ ਕਦੋਂ ਤੋਂ ਤੁਹਾਡੇ ਨਾਲ ਚਲਾ ਰਹੇ ਜੀ?
ਰਿਕਸ਼ਾ ਜੀ ਇਹ ਸਾਡੇ ਨਾਲ 30 40 ਸਾਲ ਤੋਂ ਚਲਾ ਰਿਹਾ ਜੀ।
ਇਹਨਾਂ ਦੀ ਆਪਣੀ ਸੀ?
ਹਾਂਜੀ, ਆਪਣੀ ਲਿੱਤੀ ਤੀ ਜੀ ਇਹਨਾਂ ਨੇ ਕਿਸ਼ਤਾਂ ਤੇ।
ਹਾਂਜੀ।
ਤੇ ਕਿੰਨੇ ਪਰਿਵਾਰਕ ਮੈਂਬਰ ਨੇ?
ਪਰਿਵਾਰਕ ਮੈਂਬਰ ਜੀ ਇਹ ਦੋ ਤਿੰਨ ਤਿੰਨ ਦੋ ਪੋਤੀਆਂ ਨੇ, ਇੱਕ ਮੁੰਡਾ ਜੀ।
ਤੇ ਘਰ ਚ ਕਮਾਉਣ ਵਾਲੇ ਇਕੱਲੇ ਹੈ ਜੀ?
ਇਕੱਲਾ ਹੀ ਇਹੀ ਹੈ ਜੀ।
ਤੇ ਜਿਹੜੀ ਘਟਨਾ ਹੋਈ ਹੈ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਇਹੀ ਕਹਿੰਦੇ ਜੀ, ਇਹਨੂੰ ਜਲਦ ਤੋਂ ਜਲਦ ਇਹਦੀ ਰਿਕਸ਼ਾ ਮਿਲਣੀ ਚਾਹੀਦੀ, ਰੋਜ਼ ਦੀ ਰੋਟੀ ਖਾਣੇ ਵਾਲੇ ਕਰਕੇ ਖਾਣੇ ਵਾਲਾ ਸੀਗਾ ਜੀ।
ਤੇ ਜਿਹੜੀ ਕਮਾਈ ਦਾ ਸਾਧਨ ਕੀ ਹੈ?
ਇਹੀ ਸੀਗਾ ਜੀ।
ਤੇ ਜਦੋਂ ਰਿਕਸ਼ਾ ਖੋਈ ਗਈ ਹੈ, ਫਿਰ ਤੁਸੀਂ ਲੱਭਣ ਦੀ ਕੋਸ਼ਿਸ਼ ਕੀਤੀ?
ਕੀਤੀ ਆ ਜੀ, ਜਿੰਨੀ ਕੀਤੀ ਆ, ਕੀਤੀ ਆ ਜੀ, ਬਹੁਤ ਜ਼ਿਆਦਾ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਕੀਤੀ ਆ ਜੀ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵੱਲੋਂ ਜੀ ਕਹਿੰਦੇ ਜੀ ਕਰਦੇ ਆ ਜੀ, ਦੇਖਦੇ ਆ ਜੀ, ਕਰਦੇ ਆ ਹੱਲ ਜੀ, ਲੱਭ ਕੇ ਤੇ ਨਹੀਂ ਜਾਣੀ।
ਸਰ, ਇੱਕ ਈ ਰਿਕਸ਼ਾ ਖੋਈ ਗਈ ਹੈ ਤੇ ਉਹਨੂੰ ਕੁੱਟਮਾਰ ਵੀ ਕੀਤੀ ਗਈ ਹੈ, ਤੇ ਇਹਦੇ ਬਾਰੇ ਇੱਕ ਐਪਲੀਕੇਸ਼ਨ ਵੀ ਆਈ, ਕੀ ਕਰਨਾ ਜੀ ਇਹਦਾ?
ਇਹ ਨਾ ਜੀ ਇੱਕ ਈ ਰਿਕਸ਼ਾ ਰੇਲਵੇ ਸਟੇਸ਼ਨ ਤੇ ਲੈ ਗਏ ਸੀ। ਅੱਗੇ ਜਾ ਕੇ ਉੱਥੇ ਜਿਹੜੀਆਂ ਮੜੀਆਂ ਨੇ, ਉਹਦੇ ਲਾਗੇ ਜਿਹੜਾ ਉਹਨੂੰ ਧੱਕਾ ਮਾਰ ਕੇ ਉਹਦਾ ਜੀ ਜਿਹੜਾ ਰਿਕਸ਼ਾ ਲੈ ਗਏ ਸੀ, ਉਹਨੂੰ ਵੀ ਜਿਹੜਾ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਉਹ ਮੁਲਜ਼ਮਾਂ ਨੂੰ ਛੇਤੀ ਕਾਬੂ ਕਰ ਲਿਆ ਜਾਊਗਾ।